ਸਪਸ਼ਟੀਕਰਨ ਉਹਨਾਂ ਕੋਲ ਲੈਣਾ ਚਾਹੁੰਦੇ ਆ ਵੀ ਇਹ ਕਲੀਅਰ ਕਰਨ ਵੀ ਬੁੱਤ ਉਹਨਾਂ ਦੋਵੇਂ ਲਾਏ ਕਿ ਇੱਕ ਲਾਇਆ ਵਾ।
ਜੀ ਜੀ।
ਜਿਹੜਾ ਬੁੱਤ ਸਾਡੇ ਵਾਲਾ, ਅਸੀਂ ਤੇ ਬਰਸੀ ਮਨਾਈ ਆ ਤੇ ਉਦੋਂ ਲਗਾਇਆ, ਇਹਨਾਂ ਪੱਚੀ ਦਿਨ ਮਗਰੋਂ ਲਗਾਇਆ।
ਜੀ।
ਪਰਮਜੀਤ ਦਾ ਜੋ ਬੁੱਤ ਵਾ, ਉਹ ਬਾਅਦ ਦੇ ਵਿੱਚ ਛੱਬੀ ਜਨਵਰੀ ਵਾਲੇ ਦਿਨ ਨਾਲ ਸਥਾਪਿਤ ਕੀਤਾ ਗਿਆ ਵਾ।
ਜੀ।
ਉਹ ਨਹੀਂ ਉਹ ਪਤਾ ਵੀ ਇਹਨਾਂ ਛੱਬੀ ਜਨਵਰੀ ਮਨਾਈ ਜਾਂ ਪਰਮਜੀਤ ਸ਼ਹੀਦ ਦੀ ਨਾਲ ਬਰਸੀ ਮਨਾਈ ਆ ਜੀ ਉਹ।
ਕਿ ਕਹਿ ਰਹੇ ਆ ਕਿ ਕਿਸਾਨ ਮਜ਼ਦੂਰ ਕਮੇਟੀ ਕੇ ਅਸੀਂ ਦੋਨੇ ਬੁੱਤ ਲਾਏ ਆ। ਅਗਰ ਜਸਵੀਰ ਸਿੰਘ ਦੇ ਖਾਤੇ ਦਾ ਕੋਈ ਵੀ ਇੱਕ ਵੀ ਬਿੱਲ ਸਾਨੂੰ ਪੂਰਾ ਦਿਖਾ ਦੇਣ ਤੇ ਫਿਰ ਅਸੀਂ ਮੰਨਾਂਗੇ ਵਾਕਈ ਉਹਨਾਂ ਦੀ।
ਬਿਲਕੁਲ ਗਲਤ ਸੂਚਨਾ ਦੇ ਰਹੇ ਨੇ। ਅਸੀਂ ਇਹਨਾਂ ਨੂੰ ਤਾੜਨਾ ਕਰਦੇ ਆ, ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ ਕਿ ਅੱਗੇ ਤੋਂ ਇਹਨਾਂ ਬਾ- ਹਰਕਤਾਂ ਤੋਂ ਬਾਜ਼ ਆਉਣ, ਨਹੀਂ ਤੇ ਇਹਦੇ
ਹਾਂਜੀ ਸਰ, ਕੀ ਨਾਂ ਜੀ?
ਪਹਿਲਾਂ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਪ੍ਰਧਾਨ ਕੈਪਟਨ ਦਿਲਬਾਗ ਸਿੰਘ ਮੱਲੀ।
ਅੱਜ ਮੀਡੀਆ ਦੇ ਰੂਬਰੂ ਹੋਣਾ ਚਾਹੀਦਾ, ਕੀ ਕਹਿਣਾ ਚਾਹੁੰਦੇ ਜੀ?
ਅੱਜ ਅਸੀਂ ਮੀਡੀਆ ਦੇ ਰੂਬਰੂ ਹੋਏ ਹਾਂ ਛੱਬੀ ਜਨਵਰੀ ਵੀਹ ਸੌ ਛੱਬੀ।
ਜੀ।
ਇਹਦੇ ਵਿੱਚ ਪਿੰਡ ਵੈਈ ਪੁਈ ਦੇ ਵਿੱਚ ਇੱਕ ਬੁੱਤ ਸਥਾਪਿਤ ਕੀਤਾ ਸੀ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ।
ਜੀ।
ਉਹਦੇ ਵਿੱਚ ਇਹਨਾਂ ਦੇ ਇੱਕ ਸੇਵਾ ਸਿੰਘ ਸਰਪ੍ਰਸਤ ਸਾਹਿਬ ਆ, ਸੂਬੇਦਾਰ ਸਾਹਿਬ, ਔਰ ਇਹਨਾਂ ਦਾ ਮੁੱਖ ਬੁਲਾਰਾ ਅਵਤਾਰ ਸਿੰਘ। ਉਹਨਾਂ ਨੇ ਕਿਹਾ ਸੀ ਵੀ ਅਸੀਂ ਬੁੱਤ ਜਿਹੜੇ ਦੋਵੇਂ ਸਾਡੀ ਕਮੇਟੀ ਨੇ ਲਾਏ ਆ, ਸਾਨੂੰ ਸੇਵਾ ਮਿਲੀ ਸੀ।
ਜੀ।
ਤਾਂ ਅਸੀਂ ਉਹਦਾ ਕਰਕੇ ਰੂਬਰੂ ਹੋਣਾ ਚਾਹਿਆ ਹੋਏ ਅੱਜ ਵੀ ਇਹ ਬੁੱਤ ਜਿਹੜੇ ਆ ਦੋਵੇਂ ਨਹੀਂ ਲਾਏ ਗਏ। ਉਹਨਾਂ ਦੇ ਜਸਵੀਰ ਸਿੰਘ ਫਾਦਰ ਦੇ ਗੁਰਭੇਜ ਸਿੰਘ ਵੀ ਇੱਥੇ ਸਾਡੇ ਕੋਲ ਆ, ਪਿੰਡ ਦੀ ਪੰਚਾਇਤ ਵੀ ਖੜੀ ਆ ਸਾਡੇ ਕੋਲ, ਤੇ ਸਾਡੇ ਪੰਜਾਬ ਦੇ ਮੀਤ ਟੂ ਵੀ ਸੂਬੇਦਾਰ ਗੁਲਜ਼ਾਰ ਸਾਹਿਬ ਵੀ ਸਾਡੇ ਨਾਲ ਆ।
ਜੀ। ਜੀ।
ਉਹਦਾ ਕਰਕੇ ਅਸੀਂ ਸਪਸ਼ਟੀਕਰਨ ਉਹਨਾਂ ਕੋਲ ਲੈਣਾ ਚਾਹੁੰਦੇ ਆ ਵੀ ਇਹ ਕਲੀਅਰ ਕਰਨ ਵੀ ਬੁੱਤ ਉਹਨਾਂ ਦੋਵੇਂ ਲਾਏ ਕਿ ਇੱਕ ਲਾਇਆ ਵਾ।
ਜੀ।
ਤੇ ਮੈਂ ਹੁਣ ਭਾਈ ਜਸਵੀਰ ਸਿੰਘ ਸ਼ਹੀਦ ਦੇ ਫਾਦਰ ਸਾਹਿਬ ਆ, ਉਹਨਾਂ ਨੂੰ ਕਹੂੰਗਾ ਵੀ ਤੁਸੀਂ ਦੱਸੋ ਵੀ ਇਹ ਬੁੱਤ ਕਿਹਨੇ ਲਾਏ, ਕਿੱਦਾਂ ਲੱਗੇ ਆ।
ਜੀ।
ਜਸਵੀਰ ਸਿੰਘ।
ਨੂੰ ਮਨਾਈ ਗਈ ਤੇ ਤੀਹ ਤਰੀਕ ਨੂੰ ਉਹਨਾਂ ਦਾ ਜਿਹੜਾ ਬੁੱਤ ਆ, ਮਤਲਬ ਵੀ ਉਹ ਸਾਬਤ ਲੱਗ ਗਿਆ ਸੀ। ਤੇ ਇਹਨਾਂ ਦਿਲਬਾਗ ਸਾਹਿਬ ਹੋਣਾ, ਪਿੰਡ ਦੇ ਮਤਲਬ ਵੀ ਮੁਤਬਰਾਂ ਪੰਚਾਇਤ ਨੇ, ਇਹਨਾਂ ਨੇ ਮਤਲਬ ਜਿਹੜੇ ਸਾਹਿਬ ਪ੍ਰਧਾਨ ਹੋਣੀ ਇਹ, ਇਹਨਾਂ ਨੇ ਸਾਰਿਆਂ ਨੇ ਆ, ਗੁਲਜ਼ਾਰ ਸਾਹਿਬ ਆ, ਮਤਲਬ ਵੀ ਸਾਰਿਆਂ ਦੇ ਸਹਿਯੋਗ ਨਾਲ ਮਤਲਬ ਵੀ ਜਿਹੜਾ ਬੁੱਤ ਆ ਉਹ ਲੱਗਾ।
ਜੀ।
ਤੇ ਉਦੋਂ ਲੱਗ ਤੇ ਮਤਲਬ ਵੀ ਥੜਾ ਹੀ ਪਿਆ ਸੀ ਦੂਜਾ। ਇਹਨਾਂ ਨੇ ਬਾਕੀ ਜਿਹੜਾ ਵਾ ਛੱਬੀ ਜਨਵਰੀ ਨੂੰ ਮਤਲਬ ਵੀ ਜਿਹੜਾ ਵਾ ਬੁੱਤ ਆਪਦਾ ਲਗਾਇਆ ਵਾ, ਤੇ ਇਹ ਕਹੀ ਜਾਂਦੇ ਪਰਮਜੀਤ ਦਾ, ਤੇ ਇਹ ਕਹੀ ਜਾਂਦੇ ਅਸੀਂ ਦੋਵੇਂ ਲਗਾਏ ਆ।
ਪਰਮਜੀਤ ਸਿੰਘ।
ਜੀ।
ਜਿਹੜਾ ਬੁੱਤ ਸਾਡੇ ਵਾਲਾ, ਅਸੀਂ ਤੇ ਬਰਸੀ ਮਨਾਈ ਆ ਤੇ ਉਦੋਂ ਲਗਾਇਆ, ਇਹਨਾਂ ਪੱਚੀ ਦਿਨ ਮਗਰੋਂ ਲਗਾਇਆ।
ਜੀ।
ਤੇ ਉਹਦੇ ਨਾਲ ਇਹਨਾਂ ਦਾ ਤੇ ਕੋਈ ਸੰਬੰਧ ਨਹੀਂ, ਉਹ ਐਵੇਂ ਮਤਲਬ ਵੀ ਝੂਠ ਤਬਾਨ ਜੋ ਮਾਰੀ ਜਾਂਦੇ ਆ। ਤੇ ਇਹ ਜਿਹੜਾ ਬੁੱਤ ਆ, ਇਹ ਸਾਡੇ ਮਤਲਬ ਪਾਰਟੀ ਨੇ ਮਤਲਬ ਵੀ ਲਗਾਇਆ ਵਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਪਹਿਲਾ ਬੁੱਤ ਹੈ ਜੀ, ਭਾਈ ਜਸਵੀਰ ਸਿੰਘ ਸ਼ੌਰੀਆ ਚੱਕਰ, ਸਾਡੇ ਵੈਈ ਪੁਈ ਵਾਲੇ ਸ਼ਹੀਦ ਨੌਜਵਾਨ, ਉਹਦਾ ਸਰਬ ਸਾਂਝੀ ਕਮੇਟੀ ਵੱਲੋਂ ਸਾਡੇ ਆ ਕੇ ਸਾਡੇ ਸਰਪੰਚ ਸਾਹਿਬ ਨੂੰ ਸਾਬਕਾ ਬਲਜੀਤ ਸਿੰਘ ਜੀ ਚੰਦ ਸ਼ਾਹ, ਸਾਡੇ ਮੈਂਬਰ ਸਾਹਿਬਾਨ ਜਿਹੜੇ ਅੱਠ ਸਾਡੇ ਮੈਂਬਰ ਸਾਹਿਬਾਨ ਆ ਤੇ ਗੁਰਭੇਜ ਸਿੰਘ, ਸਾਰਿਆਂ ਨੇ ਇਹਨਾਂ ਨੇ ਆ ਕੇ ਬੇਨਤੀ ਕੀਤੀ ਵੀ ਅਸੀਂ ਇਹਦਾ ਸ਼ਹੀਦ ਦਾ ਬਰਸੀ ਤੇ ਬੁੱਤ ਸਥਾਪਿਤ ਕਰਨਾ ਵਾ, ਤੇ ਉਹ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ ਵਾ।
ਜੀ। ਜੀ।
ਸਰਬ ਸਾਂਝੀ ਕਮੇਟੀ ਜਿਹੜੀ ਤਰਨਤਾਰਨ ਦੇ ਜ਼ਿਲ੍ਹੇ ਗੁਲਜ਼ਾਰ ਸੋਣੀ, ਦਿਲਬਾਗ ਸਿੰਘ, ਸਾਰੇ ਵੀਰ ਖਲੋਤੇ ਆ, ਵੱਡਾ ਸਹਿਯੋਗ ਇਹਨਾਂ ਦਾ ਜੀ ਸਾਡੇ ਨਗਰ ਨੂੰ।
ਜੀ। ਜੀ।
ਉਹ ਬੁੱਤ ਨੇ ਬਰਸੀ ਤੇ ਸਥਾਪਿਤ ਕੀਤਾ ਹੈਗਾ ਜੀ। ਪਰਮਜੀਤ ਦਾ ਜੋ ਬੁੱਤ ਵਾ ਉਹ ਬਾਅਦ ਦੇ ਵਿੱਚ ਛੱਬੀ ਜਨਵਰੀ ਵਾਲੇ ਦਿਨ ਨਾਲ ਸਥਾਪਿਤ ਕੀਤਾ ਗਿਆ ਵਾ।
ਜੀ।
ਉਹ ਨਹੀਂ ਉਹ ਪਤਾ ਵੀ ਇਹਨਾਂ ਛੱਬੀ ਜਨਵਰੀ ਮਨਾਈ ਜਾਂ ਪਰਮਜੀਤ ਸ਼ਹੀਦ ਦੀ ਨਾਲ ਬਰਸੀ ਮਨਾਈ ਆ ਜੀ, ਉਹਦਾ ਕੋਈ ਇਹਦੇ ਨਾਲ ਵਾਸਤਾ ਨਾ ਜੋੜਿਆ ਜਾਵੇ। ਉਹ ਜਿਨ੍ਹਾਂ ਨੇ ਲਾਇਆ ਉਹ ਆਪਣਾ ਸਪਸ਼ਟੀਕਰਨ ਦੇ ਕੇ ਦੱਸਣ ਵੀ ਅਸੀਂ ਲਾਇਆ ਵਾ ਜੀ।
ਮੈਂਬਰ ਸਾਹਿਬ, ਉਹਨਾਂ ਤੋਂ ਕਿਹਾ ਗਿਆ ਵਾ ਕਿ ਦੋਨੇ ਬੁੱਤ ਅਸੀਂ ਲਗਾਏ ਗਏ।
ਬਿਲਕੁਲ ਝੂਠ ਹੈ ਜੀ। ਝੂਠ ਕਿਉਂ ਬੋਲਣਾ ਵਾ? ਸ਼ਹੀਦਾਂ ਦੇ ਉਹ ਸਤਿਕਾਰ ਕਰਨਾ ਚਾਹੀਦਾ ਵਾ।
ਜੀ।
ਦੋਵੇਂ ਸ਼ਹੀਦ ਸਾਡੇ ਲਈ ਸਤਿਕਾਰਯੋਗ ਆ, ਦੋਵਾਂ ਨੇ ਦੇਸ਼ ਲਈ ਸ਼ਹੀਦੀ ਦਿੱਤੀ ਆ ਤੇ ਸਾਨੂੰ ਇਹ ਮਾਣ ਵਾ ਸ਼ਹੀਦਾਂ ਦੇ। ਪਰ ਭਾਈ ਜਸਵੀਰ ਸਿੰਘ ਜੋ ਉਹਨਾਂ ਦਾ ਬੁੱਤ ਪਹਿਲੋਂ ਤੀਹ ਤਰੀ- ਦਸੰਬਰ ਨੂੰ ਲਾਇਆ ਗਿਆ ਹੈਗਾ ਸਰਬ ਸਾਂਝੀ ਕਮੇਟੀ ਦੇ ਨਗਰ ਦੇ ਸਹਿਯੋਗ ਨਾਲ, ਇਹਨਾਂ ਦੇ ਪਿਤਾ ਦੇ ਸਹਿਯੋਗ ਨਾਲ, ਪਰਿਵਾਰ ਦੇ ਸਹਿਯੋਗ ਨਾਲ, ਤੇ ਉਹ ਪਰਮਜੀਤ ਦਾ ਬੁੱਤ ਜਿਹੜਾ ਦੁਬਾਰਾ ਬਾਅਦ ਚ ਵੱਖਰਾ ਲੱਗਾ ਵਾ ਜੀ, ਉਹ ਆਪਣਾ ਸਪਸ਼ਟੀਕਰਨ ਦੇ ਦੇਣ।
ਜੀ।
ਉਹ ਇਹ ਦੂਜੇ ਬੁੱਤ ਦੇ ਨਾਲ ਕੋਈ ਉਹਨਾਂ ਦਾ ਵਾਸਤਾ ਨਹੀਂਗਾ ਜੀ।
ਜੀ।
ਵਾਹਿਗੁਰੂ
ਹਾਂਜੀ ਸਰ, ਕੀ ਨਾਂ ਤੇ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਸਾਹਿਬ
ਉਹ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਮੈਂ ਮੀਤ ਟੂ ਸੂਬੇਦਾਰ ਗੁਲਜ਼ਾਰ ਸਿੰਘ ਵੈਈ ਪੁਈ ਦੇ ਰਹਿਣ ਵਾਲਾ ਹਾਂ।
ਜੀ। ਜੀ।
ਜਿਸ ਦਿਨ ਪਹਿਲੇ ਦਿਨ ਅਸੀਂ ਗੱਲਬਾਤ ਕੀਤੀ ਸੀ ਗੁਰਭੇਜ ਸਿੰਘ ਦੇ ਨਾਲ, ਅਸੀਂ ਸਾਰੇ ਸਾਬਕਾ ਸੈਨਿਕ ਗਏ ਸੀਗੇ, ਉਸ ਦਿਨ ਗੱਲਬਾਤ ਸਾਰੀ ਹੋਈ ਸੀ, ਲੇਕਿਨ ਇਹਨਾਂ ਨੂੰ ਵੀ ਪੁੱਛਿਆ ਗਿਆ ਸੀਗਾ, ਉਸ ਦਿਨ ਇਹਨਾਂ ਨੇ ਸਾਨੂੰ ਦਿੱਤਾ ਸੀਗਾ ਜਵਾਬ।
ਜੀ।
ਉਦੋਂ ਬਾਅਦ 'ਚ ਅਸੀਂ ਜਸਬੀਰ ਸਿੰਘ ਦਾ ਜਿਹੜਾ ਬੁੱਤ ਹੈ, ਜਿਹੜੀ ਉਹਦਾ ਮਕਾਨ ਆ, ਉਹਦੀ ਕਮਰੇ ਦੀ ਸ਼ੁਰੂਆਤ ਕਰਤੀ ਸੀ। ਕਰਨ ਤੋਂ ਬਾਅਦ ਚ ਲਾਸਟ ਅਸੀਂ ਤੀਹ ਦਸੰਬਰ ਨੂੰ ਉਹਨਾਂ ਦੀ ਬਰਸੀ ਮਨਾਈ ਗਈ ਸੀ। ਜਿੰਨੇ ਵੀ ਬਿੱਲ ਆ ਮੇਰੇ ਕੋਲ ਆ। ਅੱਜ ਤੱਕ ਇਹ ਕਹਿ ਰਹੇ ਆ ਕਿ ਕਿਸਾਨ ਮਜ਼ਦੂਰ ਕਮੇਟੀ ਕੇ ਅਸੀਂ ਦੋਨੇ ਬੁੱਤ ਲਾਏ ਆ। ਅਗਰ ਜਸਬੀਰ ਸਿੰਘ ਦੇ ਖਾਤੇ ਦਾ ਕੋਈ ਵੀ ਇੱਕ ਵੀ ਬਿੱਲ ਸਾਨੂੰ ਪੂਰਾ ਦਿਖਾ ਦੇਣ ਤੇ ਫਿਰ ਅਸੀਂ ਮੰਨਾਂਗੇ ਵਾਕਿਆ ਉਹਨਾਂ ਜਸਬੀਰ ਸਿੰਘ ਦਾ ਬੁੱਤ ਲਾਇਆ।
ਜੀ।
ਉਹਨਾਂ ਨੇ ਸਿਰਫ ਲਾਇਆ ਨਾਇਬ ਸੂਬੇਦਾਰ ਪਰਮਜੀਤ ਸਿੰਘ ਦਾ। ਦੂਸਰਾ ਬੁੱਤ ਦੀ ਉਹਨਾਂ ਦਾ ਕੋਈ ਲੈਣ ਦੇਣ ਨਹੀਂ, ਕੋਈ ਕੁਛ ਨਹੀਂ ਹੈ ਵਿੱਚ। ਉਹ ਬੁੱਤ ਲਾਇਆ ਗਿਆ ਵਾ ਸਾਬਕਾ ਸੈਨਿਕਾਂ ਨੂੰ, ਔਰ ਪਿੰਡ ਦੀ ਪੰਚਾਇਤ ਨੇ ਬਹੁਤ ਸਾਡਾ ਸਹਿਯੋਗ ਕੀਤਾ ਵਾ।
ਜੀ।
ਇਹਨਾਂ ਨੇ ਬਾਅਦ ਦੇ ਵਿੱਚ ਮੁੜ ਕੇ ਜਿੰਨੇ ਵੀ ਇਹਨਾਂ ਦੇ ਬੁਲਾਰੇ ਸੀ, ਸਾਰਿਆਂ ਨੇ ਕਿਹਾ ਜੀ ਅਸੀਂ ਦੋ ਬੁੱਤ ਲਾਤੇ ਜੀ, ਅਸੀਂ ਉਹ ਕਰਤਾ, ਉਹ ਕਰਤਾ।
ਜੀ।
ਇਹ ਝੂਠ ਤੂਫਾਨ ਜਿਹੜਾ ਬੋਲਦੇ ਆ, ਇਹ ਬਿਲਕੁਲ ਨਾ ਬੋਲਣ। ਜਿਹੜਾ ਇਹਨਾਂ ਦਾ ਆਪਣਾ ਕੰਮ ਆਪਣਾ ਕਰਨ, ਜਿਹੜਾ ਅਸੀਂ ਕੰਮ ਕੀਤਾ ਸਾਨੂੰ ਕਰਨ ਦੇਣ। ਇਹਦੇ ਵਿੱਚ ਲੱਤ ਜਿਹੜੀ ਉਡਾਉਣੀ ਆ ਉਹ ਬਿਲਕੁਲ ਠੀਕ ਨਹੀਂ ਆ। ਇਸ ਵਾਸਤੇ ਜੋ ਇਹਨਾਂ ਦਾ ਆਪਣਾ ਇਹਨਾਂ ਕੰਮ ਕੀਤਾ ਉਹ ਬਿਲਕੁਲ ਆਪਣਾ ਸਹੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਸੂਬੇਦਾਰ ਜਸਪਾਲ ਸਿੰਘ ਤੁੜ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਦਾ ਵਰਕਰ ਹਾਂ।
ਜੀ।
ਇਹ ਬੁੱਤ ਅਸੀਂ ਸਾਰਾ ਨੇ ਮਿਲ ਜੁਲ ਕੇ ਲਾਇਆ। ਅਸੀਂ ਇਹ ਜਿਹੜਾ ਪਰਮਜੀਤ ਸਿੰਘ ਦਾ ਬੁੱਤ ਇਹਨਾਂ ਨੇ
ਕਿਹੜਾ ਬੁੱਤ ਜੀ?
ਭਾਈ ਜਸਵੀਰ ਸਿੰਘ।
ਹੁਣ ਲਾਇਆ ਜੀ।
ਜੀ।
ਅਸੀਂ ਪਹਿਲਾਂ ਜਸਵੀਰ ਸਿੰਘ ਦਾ ਬੁੱਤ ਤੀਹ ਦਸੰਬਰ ਵੀਹ ਸੌ ਪੱਚੀ ਨੂੰ ਲਾਇਆ ਸੀਗਾ ਉਹਦੀ ਬਰਸੀ ਦੇ ਉੱਪਰ।
ਜੀ।
ਅਸੀਂ ਬਰਸੀ ਵੀ ਮਨਾਈ ਉਹਦੀ। ਇਹ ਬਿਲਕੁਲ ਗਲਤ ਸੂਚਨਾ ਦੇ ਰਹੇ ਨੇ। ਅਸੀਂ ਇਹਨਾਂ ਨੂੰ ਤਾੜਨਾ ਕਰਦੇ ਹਾਂ, ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਅੱਗੇ ਤੋਂ ਇਹਨਾਂ ਬਾ ਹਰਕਤਾਂ ਤੋਂ ਬਾਜ਼ ਆਉਣ, ਨਹੀਂ ਤੇ ਇਹਦੇ ਗਲਤ ਨਤੀਜੇ ਨਿਕਲਣਗੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।